ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਨਵਨੀਤ, Fateh Educom ਤੇ ਤੁਹਾਡਾ ਸਵਾਗਤ ਹੈ। ਸੋ ਇਸ ਵੀਡੀਓ ਦੇ ਵਿੱਚ ਅਸੀਂ 200 ਵਿਰੋਧੀ ਸ਼ਬਦ ਕਵਰ ਕਰਾਂਗੇ, ਜਿਹੜੇ ਕਿ ਤੁਹਾਡੇ ਪਿਛਲੇ ਐਗਜ਼ਾਮਸ ਦੇ ਵਿੱਚ ਵੀ ਆਏ ਆ ਔਰ ਆਉਣ ਵਾਲੇ ਐਗਜ਼ਾਮਸ ਦੇ ਵਿੱਚ ਵੀ ਇੰਪੋਰਟੈਂਟ ਰਹਿਣਗੇ। ਸੋ ਪਹਿਲਾ ਕੁਐਸਚਨ, ਪਹਿਲਾ ਜਿਹੜਾ ਵਿਰੋਧੀ ਸ਼ਬਦ ਹੈ, that is ਸ਼ੋਲਾ। ਸ਼ੋਲਾ ਹੁੰਦਾ ਹੈ ਕਿ ਜਿਹੜਾ ਬਹੁਤ ਹੀ ਕਾਹਲੀ ਕਾਹਲੀ ਦੇ ਵਿੱਚ ਹਰ ਕੋਈ ਕੰਮ ਕਰਦਾ ਆ, ਠੀਕ ਹੈ, ਤੇ ਮੱਠਾ ਹੁੰਦਾ ਜਿਹੜਾ ਧੀਮਾ ਹੁੰਦਾ ਹੈ ਥੋੜ੍ਹਾ ਜਿਹਾ। ਸੈਕਿੰਡ ਹੈਗਾ ਜਸ। ਜਸ ਦਾ ਮਤਲਬ ਹੁੰਦਾ ਖੁਸ਼ਹਾਲੀ, ਅਪਜਸ ਉਹਦਾ ਉਲਟ ਹੋ ਗਿਆ। ਤੀਸਰਾ ਜੋੜੂ। ਜੋੜੂ ਮੀਨਸ ਜਿਹੜਾ ਜੋੜ ਜੋੜ ਕੇ ਚੀਜ਼ਾਂ ਰੱਖਦਾ ਆ, ਮਤਲਬ ਪੈਸਾ ਕਹਿ ਲਓ, ਕੁਛ ਕਹਿ ਲਓ, ਠੀਕ ਹੈ, ਤੇ ਉਸਦਾ ਆਪੋਜ਼ਿਟ ਹੋ ਗਿਆ ਖਰਚੀਲਾ। ਚੌਥਾ ਆ ਜੋੜਾ, ਇਕੱਲਾ। ਪੰਜਵਾਂ ਹੈਗਾ ਝਟਕਾ, ਕੁੱਠਾ। ਝਟਕਾ ਹੈਗਾ, ਝਟਕਾ ਦਾ ਇੱਥੇ ਮਤਲਬ ਹੈ ਜਿੱਦਾਂ ਮਤਲਬ ਕਿਸੇ ਨੂੰ ਇੱਕਦਮ ਝਟਕ ਕੇ ਮਾਰ ਨਹੀਂ ਦਿੰਦੇ, ਜਿੱਦਾਂ ਬੱਕਰੇ ਨੂੰ ਜਿੱਦਾਂ ਕਹਿ ਲਓ, ਹੈ ਨਾ। ਤੇ ਕੁੱਠਾ ਹੁੰਦਾ ਹੌਲੀ ਹੌਲੀ ਜਿਹੜਾ ਉਹ ਹਲਾਲ ਕਰਦੇ ਆ, ਰਾਈਟ। ਸੋ ਇਹ ਉਹਦਾ ਆਪੋਜ਼ਿਟ ਆ। ਅਗਲਾ ਸਿਕਸਥ ਹੈਗਾ ਝਿੜਕ, ਦਿਲਾਸਾ। ਸੈਵਨਥ ਹੈ ਚਲਾਕ, ਸਿੱਧਾ, ਚਾਨਣ, ਹਨੇਰਾ, ਚੜਾਈ, ਉਤਰਾਈ, ਛੂਤ, ਅਛੂਤ, ਚੜੀ, ਲੱਥੀ। ਲੱਥੀ ਜਾਂ ਉਤਰੀ ਵੀ ਇੱਥੇ ਹੋਵੇ ਤੇ ਉਹ ਵੀ ਠੀਕ ਹੈ। ਚੜ੍ਹਦਾ, ਲਹਿੰਦਾ, ਚੰਗਾ, ਮੰਦਾ, ਚਲਾਕ, ਬੁੱਧੂ, ਚੋਪੜੀ, ਰੁੱਖੀ। ਚੋਪੜੀ ਮੀਨਸ ਜਿੱਦਾਂ ਘਿਓ ਨਾਲ ਚੋਪੜ ਕੇ ਆਪਾਂ ਖਾਂਦੇ ਹਾਂ, ਰੁੱਖੀ ਮੀਨਸ ਜਦੋਂ ਘਿਓ ਤੋਂ ਬਿਨਾਂ। ਚੁਸਤ, ਸੁਸਤ, ਟਿਕਾ। ਟਿਕਾ ਹੁੰਦਾ ਟਿਕ ਕੇ ਬਹਿਣ ਵਾਲਾ। ਅਚਵੀਂ, ਇੱਥੇ ਵਵੇ ਤੋਂ ਬਿਹਾਰੀ ਉੱਤੇ ਬਿੰਦੀ ਵੀ ਆਉਣਾ। ਅਚਵੀਂ ਮੀਨਸ ਬੇਚੈਨੀ ਜਿਹੀ ਹੋਈ ਹੁੰਦੀ ਜਿਹਨੂੰ, ਠੀਕ ਹੈ, ਫਿਰਤੂ ਜਿਹਾ। ਨੈਕਸਟ ਹੈ ਟੋਆ, ਟਿੱਬਾ, ਟਿਕਵਾਂ, ਫਿਰਵਾਂ। ਟਿਕਵਾਂ ਤੇ ਅਚਵੀਂ ਮਤਲਬ ਉਹੀ ਚੀਜ਼ ਹੋ ਗਈ। ਟੁੱਟਾ, ਸਾਬਤ। ਸਾਬਤ ਮੀਨਸ ਸਬੂਤਾ। ਟਿਕਾਣਾ, ਬੇਟਿਕਾਣਾ, ਠੋਕਣਾ, ਪੁੱਟਣਾ, ਠਾਰਨਾ, ਤਪਾਉਣਾ। ਠਾਰਨਾ ਮੀਨਸ ਠੰਡਾ ਕਰਨਾ, ਤਪਾਉਣਾ ਮੀਨਸ ਗਰਮ ਕਰਨਾ। ਠੰਡਾ, ਤੱਤਾ, ਠੱਗ, ਸਾਧ, ਡਾਕੂ, ਸੰਤ, ਡਿੱਗਣਾ, ਉੱਠਣਾ, ਡਰਾਕਲ, ਦਲੇਰ, ਡਰਪੋਕ, ਨਿਡਰ, ਡਟਣਾ, ਖਿਸਕਣਾ, ਢਕਿਆ ਜਾਂ ਕੱਜਿਆ ਮੀਨਸ ਕਵਰ ਹੋਇਆ ਤੇ ਉਹਦਾ ਆਪੋਜ਼ਿਟ ਨੰਗਾ, ਢਾਉਣਾ, ਉਸਾਰਨਾ, ਢੀਠ, ਅਣਖੀਲਾ, ਤੋਰਨਾ, ਰੋਕਣਾ, ਪੜ੍ਹਿਆ, ਅਨਪੜ੍ਹ, ਪਵਿੱਤਰ, ਅਪਵਿੱਤਰ, ਪੱਧਰਾ, ਖੁਰਦਰਾ। ਪੱਧਰਾ ਹੁੰਦਾ ਪਲੇਨ, ਖੁਰਦਰਾ ਮੀਨਸ ਜਿਹੜਾ ਪਲੇਨ ਨਹੀਂ ਹੁੰਦਾ, ਉੱਚਾ ਮਤਲਬ ਨੀਵਾਂ ਹੁੰਦਾ ਹੈ। ਪ੍ਰੀਤ, ਘ੍ਰਿਣਾ। ਘ੍ਰਿਣਾ ਮੀਨਸ ਨਫ਼ਰਤ। ਪਖੰਡ, ਸੱਚਾਈ, ਨਿਰਭੈ, ਡਰਾਕਲ। ਨਿਰਭੈ ਜਿਸ ਨੂੰ ਕਿਸੇ ਦਾ ਭੈ ਨਹੀਂ ਹੈ, ਡਰ ਨਹੀਂ ਹੈ। ਨੇਕੀ, ਬਦੀ, ਨਫਾ, ਨੁਕਸਾਨ, ਨਿੱਘਾ, ਠਰਿਆ, ਠੀਕ ਹੈ, ਨਿੱਘਾ ਮੀਨਸ ਮਤਲਬ ਵਾਰਮਥ ਜਿਹਨੂੰ ਆਪਾਂ ਕਹਿ ਦਿੰਦੇ ਇੰਗਲਿਸ਼ 'ਚ। ਨਿਰਗੁਣ, ਸਰਗੁਣ, ਨਿਹੱਥਾ, ਹਥਿਆਰਬੰਦ, ਧੀਰ। ਧੀਰ ਮੀਨਸ ਜਿਹੜਾ ਧੀਰਜ ਰੱਖਦਾ ਆ। ਅਧੀਰ, ਧੀਮਾ, ਉੱਚਾ। ਧੀਮਾ ਮੀਨਸ ਹੌਲੀ, ਜਿੱਦਾਂ ਹੁਣ ਕਹਿੰਦੇ ਨਾ ਮੈਨੂੰ ਧੀਮਾ ਸੁਣਦਾ ਆ। ਧਨੀ, ਕੰਗਾਲ, ਧੰਨਵਾਦੀ, ਅਕ੍ਰਿਤਘਣ। ਅਕ੍ਰਿਤਘਣ ਹੁੰਦਾ ਆ ਕਿ ਜਿਹਦਾ ਕੋਈ ਬੈਨੀਫਿਟ ਵੀ ਤੁਸੀਂ ਕੀਤਾ ਹੋਵੇ ਪਰ ਉਹ ਨਾ ਸ਼ੁਕਰਾ ਹੋਵੇ, ਠੀਕ ਹੈ, ਉਹਨੂੰ ਕਹਿੰਦੇ ਆ ਅਕ੍ਰਿਤਘਣ।
ਦੁਰਾਚਾਰ, ਸਦਾਚਾਰ, ਦਾਤਾ, ਭਿਖਾਰੀ, ਦੁਰਕਾਰਨਾ, ਸਤਿਕਾਰਨਾ, ਠੀਕ ਹੈ, ਦੁਰਕਾਰਨਾ ਕਿਸੇ ਨੂੰ ਅਸੈਪਟ ਨਾ ਕਰਨਾ। ਦੇਸ਼ ਭਗਤੀ, ਗਦਾਰੀ, ਥਿੜਕਣਾ, ਟਿਕਣਾ, ਠੀਕ ਹੈ, ਥੁੱਕਣਾ, ਚੱਟਣਾ, ਥਕਾਵਟ, ਤਾਜ਼ਗੀ। ਥੇਹ, ਆਬਾਦੀ, ਥੇਹ ਮੀਨਸ ਜਿੱਥੇ ਮਤਲਬ ਖਾਲੀ ਜਗ੍ਹਾ ਹੁੰਦੀ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਥਾਂ, ਕੁਥਾਂ, ਤਕੜਾ, ਮਾੜਾ, ਤੋਕੜ, ਸੱਜਰ। ਸੱਜਰ ਹੁੰਦੀ ਹੈ ਜਿਹੜੀ ਮੀਨਸ ਹਜੇ ਤਾਜ਼ਾ ਤਾਜ਼ਾ ਦਾ ਦੁੱਧ ਦਿੰਦੀਆਂ ਵਾ ਮੱਝਾਂ ਗਾਵਾਂ, ਠੀਕ ਹੈ, ਤੇ ਤੋਕੜ ਹੁੰਦੀਆਂ ਜਿਨ੍ਹਾਂ ਨੂੰ 5-6 ਮਹੀਨੇ ਹੋ ਜਾਂਦੇ ਆ ਸੂਇਆਂ। ਨੈਕਸਟ ਹੈ ਤੀਵੀਂ, ਮਰਦ, ਤਰ, ਖੁਸ਼ਕ, ਠੀਕ ਹੈ। ਤਰ ਮੀਨਸ ਜਿੱਦਾਂ ਘਿਓ ਨਾਲ ਚੋਪੜਿਆ ਹੋਇਆ। Then ਉਸ ਤੋਂ ਬਾਅਦ ਸਕਾ, ਮਤਰੇਆ, ਸਖੀ, ਸੂਮ, ਸਖੀ ਨਾਲੋਂ ਸੂਮ ਚੰਗਾ ਜਿਹੜਾ ਤੁਰੰਤ ਦੇਵੇ ਜਵਾਬ, ਹਨਾ। ਸੱਖਣਾ, ਭਰਿਆ, ਸੰਜੋਗ, ਵਿਜੋਗ, ਸ਼ਾਂਤੀ, ਅਸ਼ਾਂਤੀ, ਸੰਝ। ਸੰਝ ਮੀਨਸ ਸੰਧਿਆ, ਸ਼ਾਮ ਦਾ ਟਾਈਮ, ਸਵੇਰ ਇਹਦਾ ਆਪੋਜ਼ਿਟ, ਸਰਾਪ, ਵਰ, ਸੋਗ, ਖੁਸ਼ੀ, ਸੁਚੱਜੀ, ਕੁਚੱਜੀ, ਸੋਕਾ, ਡੋਬਾ। ਸੋਕਾ ਮੀਨਸ ਪਾਣੀ ਦਾ ਨਾ ਹੋਣਾ, ਡੋਬਾ ਮੀਨਸ ਪਾਣੀ 'ਚ ਡੁੱਬਿਆ ਹੋਇਆ। ਸ਼ਰਾਬੀ, ਸੋਫੀ, ਸਾਕਾਰ, ਨਿਰਾਕਾਰ, ਸਵਾਰਨਾ, ਵਿਗਾੜਨਾ, ਸੁਚੇਤ, ਅਚੇਤ, ਹਾੜੀ, ਸਾਉਣੀ, ਹਾਨੀ, ਲਾਭ, ਕਾਲਾ, ਗੋਰਾ ਜਾਂ ਚਿੱਟਾ, ਕੱਸਿਆ, ਢਿੱਲਾ, ਕੌੜਾ, ਮਿੱਠਾ, ਕੋਰਾ, ਧੋਤਾ, ਕੋਮਲ, ਕੁਰੱਖਤ, ਕੋਸਾ, ਠੰਡਾ, ਕੁੜੱਤਣ, ਮਿਠਾਸ, ਖਾਲੀ, ਭਰਿਆ, ਖੋਟਾ, ਖਰਾ। ਇਹਨੇ ਮੇਰੀ ਖੋਟੀ ਖਰੀ ਸੁਣਾਈ, ਹੈ ਨਾ, ਆਪਾਂ ਕਹਿ ਦਿੰਦੇ ਹਾਂ। ਖੁੱਲ੍ਹਾ, ਬੰਦ, ਖਰਵਾ, ਮੁਲਾਇਮ, ਖਿੱਚਣਾ, ਧੱਕਣਾ, ਖੋਲ੍ਹਣਾ, ਭੇੜਨਾ, ਦਰਵਾਜ਼ਾ ਖੋਲ੍ਹ ਦਿਓ, ਦਰਵਾਜ਼ਾ ਭੇੜ ਦਿਓ। ਖੁੱਸਣਾ, ਮੇਰੇ ਕੋਲ ਕੁਛ ਚੀਜ਼ ਖੁੱਸ ਗਈ ਆ, ਗਵਾਚ ਗਈ ਹੈ, ਚਲੇ ਗਈ ਹੈ ਦੂਰ। ਮਿਲਣਾ, ਖਿਲਾਰਨਾ, ਜੋੜਨਾ ਜਾਂ ਇਕੱਠਾ ਕਰਨਾ। ਖੁੰਡਾ, ਤਿੱਖਾ, ਠੀਕ ਹੈ, ਖੁੰਡਾ ਮੀਨਸ ਤਿੱਖਾ ਨਹੀਂ ਹੁੰਦਾ, ਸ਼ਾਰਪ ਨਹੀਂ ਹੁੰਦਾ, ਠੀਕ ਹੈ। ਨੈਕਸਟ ਹੈ ਖਾਰਾ ਜਾਂ ਕੌੜਾ, ਉਹਦਾ ਆਪੋਜ਼ਿਟ ਹੋ ਗਿਆ ਮਿੱਠਾ। ਖਚਰਾ, ਬੜਾ ਚਲਾਕ ਜਿਹਾ ਜਿਹੜਾ ਹੁੰਦਾ, ਤੇ ਉਹਦਾ ਆਪੋਜ਼ਿਟ ਹੋ ਗਿਆ ਭੋਲਾ, ਵੀ ਇਹ ਬੜਾ ਖਚਰਾ ਬੰਦਾ, ਇਹ 'ਤੇ ਯਕੀਨ ਨਾ ਕਰੋ। ਖੱਟਣਾ, ਗਵਾਉਣਾ, ਕਿ ਤੂੰ ਕੀ ਖੱਟ ਕੇ ਲਿਆਇਆ ਮੀਨਸ ਤੂੰ ਕੀ ਕਮਾ ਕੇ ਲਿਆਇਆ ਆ, ਮੈਂ ਤੇ ਗਵਾ ਕੇ ਲਿਆਇਆ ਆ, ਠੀਕ ਹੈ, ਵਾਰੀ ਵਰਸੀ ਖੱਟਣ ਗਿਆ ਸੀ। ਖੱਟੂ, ਨਿਖੱਟੂ, ਇਸੇ ਤਰ੍ਹਾਂ ਖੱਟੂ ਵੀ ਜਿਹੜਾ ਖੱਟ ਕੇ ਲਿਆਉਂਦਾ ਕੁਛ, ਨਖੱਟੂ ਜਿਹੜਾ ਕੁਛ ਨਹੀਂ ਖੱਟ ਕੇ ਲਿਆਉਂਦਾ। ਹਾਜ਼ਰ, ਗੈਰ ਹਾਜ਼ਰ, ਹਲਾਲ, ਹਰਾਮ, ਹਾਲ, ਬੇਹਾਲ, ਹੱਤਿਆ, ਰੱਖਿਆ, ਹੌਲਾ, ਭਾਰਾ, ਹੰਕਾਰੀ, ਨਿਰਮਾਣ, ਹੱਕ, ਨਿਹੱਕ। ਦੇਖੋ, ਦੇਖਣ ਨੂੰ ਇਹ ਬਹੁਤ ਈਜ਼ੀ ਲੱਗਦੇ ਵਿਰੋਧੀ ਸ਼ਬਦ, ਪਰ ਜਦੋਂ ਆਪਾਂ ਆਪਸ਼ਨਸ ਵੇਖਦੇ ਹਾਂ ਨਾ ਪੇਪਰਾਂ ਦੇ ਵਿੱਚ, ਗੜਬੜ ਉੱਥੇ ਹੀ ਹੁੰਦੀ ਹੈ, ਸਾਨੂੰ ਸਾਰੀਆਂ ਆਪਸ਼ਨਾਂ ਇੱਕੋ ਜਿਹੀਆਂ ਲੱਗਦੀਆਂ। ਕਠੋਰ, ਨਰਮ, ਕਮਾਊ, ਗਵਾਊ, ਕ੍ਰੋਧੀ, ਕਿਰਪਾਲੂ, ਕਾਹਲਾ, ਠਰਮਾ, ਠੀਕ ਹੈ, ਠਰਮਾ ਮੀਨਸ ਜਿਹੜਾ ਧੀਰਜ ਅਪਣਾਉਂਦਾ ਆ। ਕਾਰੀਗਰ, ਅਨਾੜੀ, ਕੁਚਾਲ, ਸੁਚਾਲ। ਕੁਚਾਲ ਮੀਨਸ ਜਿਹਦੀ ਚਾਲ ਸਹੀ ਨਹੀਂ ਹੈ, ਸੁਚਾਲ ਜਿਹਦੀ ਸਹੀ ਚਾਲ ਹੈ। ਕੁਆਰੀ, ਵਿਆਹੀ, ਘਰੇਲੂ, ਬਾਜ਼ਾਰੀ, ਘਰੋਗੀ, ਜਨਤਕ ਜਾਂ ਘਰੋਗੀ ਮੀਨਸ ਜਿਹੜਾ ਘਰ ਦੇ ਨਾਲ ਰਿਲੇਟਡ ਚੀਜ਼, ਜਨਤਕ ਜਿਹੜਾ ਬਾਹਰ ਜਾਣ ਆਉਣ ਵਾਲਾ, ਸਮਾਜਿਕ ਜਾਂ ਬਾਹਰੀ। ਗੂੜ੍ਹਾ, ਫਿੱਕਾ, ਗੁਪਤ, ਪ੍ਰਗਟ, ਗੁੰਮਨਾਮ, ਜਾਣਿਆ ਪਛਾਣਿਆ, ਗੁਰਾ, ਨਿਗੁਰਾ, ਗੁੰਝਲਦਾਰ, ਸਰਲ। ਠੀਕ ਹੈ, ਇੱਕ ਗੁੰਝਲਦਾਰ ਹੋ ਗਿਆ ਕੰਪਲੈਕਸ, ਸਰਲ ਜਿਹੜਾ ਸਹੀ ਸਿੱਧਾ ਸਿੱਧਾ ਜਿਹਦੀ ਸੋਲਿਊਸ਼ਨ ਕੋਈ ਨਿਕਲਦੀ ਹੋਵੇ। ਗਾਲੜੀ, ਚੁੱਪੂ, ਉਜਾੜ, ਰੌਣਕ, ਉਦਮੀ, ਆਲਸੀ, ਉੱਚਾ, ਨੀਵਾਂ, ਉਰਲਾ, ਪਰਲਾ। ਉਰਲਾ ਮੀਨਸ ਉਰੇ ਪਾਸੇ ਵਾਲਾ, ਪਰਲਾ ਮੀਨਸ ਪਰਲੇ ਪਾਸੇ ਵਾਲਾ। ਉਜਾੜਨਾ, ਵਸਾਉਣਾ, ਉਸਤਤ, ਨਿੰਦਿਆ। ਉਸਤਤ ਕੀ ਹੁੰਦੀ? ਤਾਰੀਫ ਕਰਨੀ। ਉਤਲਾ, ਹੇਠਲਾ, ਉਰਾਰ। ਉਰਾਰ ਦਾ ਮਤਲਬ ਵੀ ਉਰਲਾ ਜਾਂ ਉਰੇ ਦਾ ਆ ਤੇ ਪਾਰ ਮੀਨਸ ਪਰਲਾ। ਉਰਾਰ, ਪਾਰ, ਉਚਾਣ, ਨਿਵਾਣ, ਉੱਚਾ ਤੇ ਨੀਵਾਂ, ਉਧੇੜਨਾ, ਬੁਣਨਾ, ਠੀਕ ਹੈ, ਉਧਾਰ, ਨਕਦ, ਊਣਾ, ਭਰਿਆ, ਓਪਰਾ, ਜਾਣੂ, ਆਕੜ, ਹਲੀਮੀ, ਆਸਤਕ, ਨਾਸਤਕ, ਆਪਣਾ, ਪਰਾਇਆ, ਆਦਰ, ਨਿਰਾਦਰ, ਅੰਨ੍ਹਾ, ਸੁਜਾਖਾ, ਜਿਹਦੀਆਂ ਦੋਵੇਂ ਅੱਖਾਂ ਹੁੰਦੀਆਂ ਨੇ। ਅਗਲੀ, ਪਿਛਲੀ, ਅਨੁਕੂਲ, ਪ੍ਰਤੀਕੂਲ। ਅਨੁਕੂਲ ਜਿਹੜਾ ਕਿ ਤੁਹਾਡੇ ਲਾਇਕ ਹੋਵੇ, ਪ੍ਰਤੀਕੂਲ ਜਿਹੜਾ ਤੁਹਾਡੇ ਵਿਪਰੀਤ ਹੋਵੇ। ਏਕਤਾ, ਫੁੱਟ, ਇਕਹਿਰਾ, ਦੋਹਰਾ, ਇਮਾਨਦਾਰ, ਬੇਈਮਾਨ, ਇੱਜ਼ਤ, ਬੇਇੱਜ਼ਤੀ, ਸੱਚ, ਝੂਠ, ਸੱਜਰ, ਧੋਕੜ, ਸੱਜਰਾ, ਬੇਹਾ। ਸੱਜਰਾ ਮੀਨਸ ਤਾਜ਼ਾ, ਬੇਹਾ ਮੀਨਸ ਕਿ ਜਿਹੜਾ ਤਾਜ਼ਾ ਨਹੀਂ ਹੈ, ਜਿਵੇਂ ਫੂਡ ਆਪਾਂ ਕਹਿ ਦਿੰਦੇ ਹਾਂ। ਸੱਭਿਅ, ਜੰਗਲੀ। ਸੱਭਿਅ ਮੀਨਸ ਸਿਵਲਾਈਜ਼ਡ ਇੱਥੇ, ਠੀਕ ਹੈ। ਸੁਤੰਤਰ, ਪਰਤੰਤਰ, ਸਾਂਵਲਾ, ਗੋਰਾ, ਸੰਖੇਪ, ਵਿਸਥਾਰ। ਸੰਖੇਪ ਮੀਨਸ ਸ਼ਾਰਟ ਫਾਰਮ ਦੇ ਵਿੱਚ ਤੇ ਵਿਸਥਾਰ ਮੀਨਸ ਐਕਸਪਲੇਨ ਕਰਕੇ। ਸੜੀਅਲ, ਹਸਮੁਖ, ਸ਼ਰਮੀਲਾ, ਬੇਸ਼ਰਮ, ਸਾਥੀ, ਵਿਰੋਧੀ, ਸਿਆਣਾ, ਨਿਆਣਾ, ਸਿੱਧਾ, ਵਿੰਗਾ, ਸੀਤ ਮੀਨਸ ਬਹੁਤ ਜ਼ਿਆਦਾ ਠੰਡ, ਨਿੱਘ ਉਹਦਾ ਆਪੋਜ਼ਿਟ ਹੋ ਗਿਆ। ਸੀਤ, ਨਿੱਘ, ਸੁਆਦੀ, ਬੇਸੁਆਦੀ, ਸੁਹਾਗਣ, ਵਿਧਵਾ, ਸ਼ਹਿਰੀ, ਪੇਂਡੂ, ਅੱਲਾ, ਪੱਕਾ। ਅੱਲਾ ਹੁੰਦਾ ਜਿਹੜਾ ਤਾਜ਼ਾ, ਜਿੱਦਾਂ ਕਹਿ ਦਿੰਦੇ ਆ ਤਾਜ਼ਾ ਤਾਜ਼ਾ ਸੱਟ ਲੱਗੀ ਹੋਵੇ ਵੀ ਤੇਰਾ ਜ਼ਖਮ ਅਜੇ ਅੱਲਾ ਆ। ਅੱਗ, ਪਾਣੀ, ਅਮਨ, ਜੰਗ, ਆਦਿ। ਆਦਿ ਮੀਨਸ ਸ਼ੁਰੂਆਤ, ਆਦਿ, ਅੰਤ, ਆਮਦਨ, ਖਰਚ, ਆਈ, ਗਈ ਜਾਂ ਚਲਾਈ, ਆਸਤਕ, ਨਾਸਤਕ, ਪਾਪ, ਪੁੰਨ, ਪ੍ਰਤੱਖ, ਗੁੱਝਾ। ਪ੍ਰਤੱਖ ਮੀਨਸ ਜੋ ਹੈ ਸੋ ਹੈ, ਸਾਹਮਣੇ ਹੈ। ਗੁੱਝਾ ਮੀਨਸ ਮੀਸਣਾ। ਪੱਖਵਾਦੀ, ਨਿਰਪੱਖ। ਪੱਖਵਾਦੀ ਹੁੰਦਾ ਜਿਹੜਾ ਬਾਇਸਡ ਹੁੰਦਾ ਆ। ਪੋਲਾ, ਨਿੱਗਰ, ਪੂਰਾ, ਅਧੂਰਾ, ਫਿਕਰ, ਬੇਫਿਕਰੀ, ਫਸਣਾ, ਛੁੱਟਣਾ, ਫੜਨਾ, ਛੱਡਣਾ, ਬੇਵਕੂਫ, ਅਕਲਮੰਦ, ਬਹਾਦਰ, ਕਾਇਰ, ਬੀਬਾ, ਗੋਲਾ, ਬੁੱਢਾ, ਬਾਲਕ। ਇਹ ਬਹੁਤ ਵਧੀਆ ਆਇਆ ਪੇਪਰ 'ਚ। ਬਲਵਾਨ, ਨਿਰਬਲ, ਬਰੀਕ, ਮੋਟਾ, ਬੇਫਿਕਰ, ਫਿਕਰਮੰਦ, ਭਲਾ ਮਾਣਸ, ਬਦਮਾਸ਼, ਭੋਲਾ, ਭੋਲਾ, ਸੌਰੀ ਭੋਲਾ ਜਾਂ ਭੋਲਾ ਦਾ ਆਪੋਜ਼ਿਟ ਕੀ ਆਏਗਾ? ਆਪਾਂ ਉੱਪਰ ਵੀ ਪੜ੍ਹਿਆ, ਖਚਰਾ ਜਾਂ ਮਕਾਰ। ਭਰਨਾ, ਡੋਲ੍ਹਣਾ, ਮੋਟਾ, ਪਤਲਾ, ਮਿੱਤਰ, ਵੈਰੀ, ਮਨਾਹੀ, ਖੁੱਲ੍ਹ, ਮੋਨਾ, ਕੇਸਾਧਾਰੀ, ਯਕੀਨੀ, ਸ਼ੱਕੀ, ਰੋਗੀ, ਅਰੋਗੀ, ਰਸੀਲਾ, ਨੀਰਸ, ਰੰਗ, ਬੇਰੰਗ, ਰੁੱਝਾ, ਵਿਹਲਾ, ਲੋਭੀ, ਸੰਤੋਖੀ, ਲੋਕ, ਪਰਲੋਕ, ਲੁੱਚਾ, ਸਾਊ, ਵਿਰਲਾ, ਸੰਘਣਾ, ਭੰਡਣਾ, ਸਲਾਹੁਣਾ। ਭੰਡਣਾ ਹੁੰਦਾ ਕਿਸੇ ਦੀ ਨਿੰਦਿਆ ਕਰਨਾ, ਸਲਾਹੁਣਾ ਉਹਨੂੰ ਸਲਾਹੁਣਾ, ਭੰਨਣਾ, ਘੜਨਾ। ਸੋ ਧੰਨਵਾਦ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ।